ਗੌੜੀ ਮਹੱਲਾ ਪੰਜਵਾ ਸਿਮਰ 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 ਸੁਖ ਪਾਇਆ ਚਰਨ ਕਮਲ ਗੁਰ ਰਿਦੈ ਬਸਾਇਆ ਗੁਰ ਗੋਬਿੰਦ ਪਾਰ ਬ੍ਰਹਮਪੂਰਾ ਕਿਸਹਿ ਆਰਾਧ ਮੇਰਾ ਮਨ ਧੀਰਾ ਰਹਾਉ ਅਨੰਦਿਨ ਜਪਉ ਗੁਰ ਗੁਰਨਾਮ ਤਾਂ ਤੇ ਸਿਧ ਭਏ ਸਗਲ ਕਾਮ ਦਰਸ਼ਨ ਦੇਖ ਸੀਤਲ ਮਨ ਭਏ ਜਨਮ ਜਨਮ ਕੇ ਕਿਲ ਵਿਖ ਗਏ ਕਹੋ ਨਾਨਕ ਕਹਾ ਭੈ ਭਾਈ ਆਪਣੇ ਸੇਵਕ ਕੀ ਆਪ ਪੈਜ ਰਖਾਈ ਗੌੜੀ ਮਹੱਲਾ ਪੰਜਵਾ ਆਪਣੇ ਸੇਵਕ ਕੋ ਆਪ ਸਹਾਈ ਨਿਤ ਪ੍ਰਤਪਾਰੈ ਬਾਪ ਜੈਸੀ ਮਾਈ ਪ੍ਰਭ ਕੀ ਸਰਨ ਉਬਰੈ ਸਬ ਕੋ ਏ ਕਰਨ ਕਰਾਵਨ ਪੂਰਨ ਸਚ ਸੋਏ ਰਹਾਉ ਅਬ ਮਨ ਬਸਿਆ ਕਰਨ ਹਾਰਾ ਭੈ ਬਿਨ ਸੇ ਆਤਮ ਸੁਖ ਸਾਰਾ ਕਰ ਕਿਰਪਾ ਆਪਣੇ ਜਨ ਰਾਖੇ ਜਨਮ ਜਨਮ ਕੇ ਕਿਲ ਵਿਖਲਾਤੇ ਕਹਿਣ ਨਾ ਜਾਈ ਪ੍ਰਭ ਕੀ ਵਡਿਆਈ ਨਾਨਕ ਦਾਸ ਸਦਾ ਸਰਮਾਈ ਰਾਗ ਗਉੜੀ ਚੇਤੀ ਮਹੱਲਾ ਪੰਜਵਾਂ ਧੂਪਦੇ ਇੱਕ ਓੰਕਾਰ ਸਤਗੁਰ ਪ੍ਰਸਾਦ RAM ਕੋ ਬਲ ਪੂਰਨ ਭਾਈ ਤਾਂਤੇ ਬਿਰਤਾ ਨਾ ਬਿਆਪੈ ਕਾਈ ਰਹਾਉ ਜੋ ਜੋ ਚਿਤਵੈ ਦਾਸ ਹਰ ਮਾਈ ਸੋ ਸੋ ਕਰਤਾ ਆਪ ਕਰਾਈ ਨਿੰਦਕ ਕੀ ਪ੍ਰਭ ਪਤ ਗੁਆਈ ਨਾਨਕ ਹਰ ਗੁਣ ਨਿਰਪੋਗਾਈ ਗੌੜੀ ਮਹੱਲਾ ਪੰਜਵਾ ਉਜ ਬਲਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲਿਹੁ ਅੰਗੋਰੀਆ ਰਹਾਉ ਸ੍ਰਵਨਾ ਸੁਰਤ ਨੈਣ ਸੁੰਦਰ ਨਹੀਂ ਆਰਤ ਦਵਾਰ ਰਟਤ ਪਿੰਗੋਰੀਆ ਦੀਨਾ ਨਾਥ ਅਨਾਥ ਕਰਨਾ ਮੈਂ ਸਾਜਨ ਮੀਤ ਪਿਤਾ ਮਹਤਰੀਆ ਚਰਨ ਕਮਲ ਇਹ ਹਿਰਦੈ ਗਹਿ ਨਾਨਕ ਪੈ ਸਾਗਰ ਸੰਤ ਪਾਰ ਉਤਰੀਆ ਰਾਗ ਗੌੜੀ ਬੈ ਰਾਗਣ ਮਹੱਲਾ 5 ਇੱਕ ਓੰਕਾਰ ਸਤਗੁਰ ਪ੍ਰਸਾਦ ਦੇਗ ਸਾਈ ਮੀਤਲਾ ਤੂੰ ਸੰਗ ਹਮਾਰੈ ਬਾਸ ਜੀਉ ਰਹਾਉ ਤੁਜ ਬਿਨ ਘਰੀ ਨਾ ਜੀਵਨਾ ਤ੍ਰਿਗ ਰਹਿਣਾ ਸੰਸਾਰ ਜੀ ਪ੍ਰਾਣ ਸੁਖ ਦਾਤਿਆ ਨਿਮਖ ਨਿਮਖ ਬਲੇਹਾਰ ਜੀ ਹਸਤ ਅਲੰਬਣ ਦੇਹੋ ਪ੍ਰਭ ਗਰਤਹੁ ਉਦੁਰ ਗਪਾਲ ਮੋਹਿ ਨਿਰਗੁਣ ਮਤ ਥੋਰੀਆ ਤੂੰ ਸਦ ਹੀ ਦੀਨ ਦਿਆਲ ਕਿਆ ਸੁਖ ਤੇਰੇ ਸੰਮਲਾ ਕਮਨ ਬਿਧੀ ਵਿਚਾਰ ਸਰਨ ਸਮਾਈ ਦਾਸ ਹਿਤ ਉੱਚੇ ਅਗਮ ਅਪਾਰ ਸਗਲ ਪਦਾਰਥ ਅਸ਼ਟ ਸਿੱਧ ਨਾਮ ਮਹਾਰਸਮਾਹੀ ਸੋ ਪ੍ਰਸੰਨ ਭਈ ਕੇਸਵਾ ਸੇ ਜਨ ਹਰ ਗੁਣ ਗਾਹੀ ਮਾਤ ਪਿਤਾ ਸੁਤ ਬੰਧ ਕੋ ਤੂੰ ਮੇਰੇ ਪ੍ਰਾਣ ਆਧਾਰ ਸਾਧ ਸੰਗ ਨਾਨਕ ਭਜੈ ਵਿਖ ਤਰਿਆ ਸੰਸਾਰ ਗੌੜੀ ਬੈਰਾਗਣ ਰੁ ਹੋਏ ਕੇ ਸ਼ੰਤ ਕੇ ਘਰ ਮਹੱਲਾ 5 ਇਕ ਓੰਕਾਰ ਸਤਗੁਰ ਪ੍ਰਸਾਦ ਹੈ ਕੋਈ ਰਾਮ ਪਿਆਰੂ ਗਾਵੇ ਸਰਬ ਕਲਿਆਣ ਸੂਖ ਸਚ ਪਾਵੇ ਰਹਾਉ ਬਨ ਬਨ ਖੋਜਤ ਫਿਰਤ ਬੈਰਾਗੀ ਬਿਰਲੇ ਕਾਹੂ ਏਕ ਨਿਵ ਲਾਗੀ ਜਿਨ ਹਰ ਪਾਇਆ ਸੇ ਵਡ ਭਾਗੀ ਬ੍ਰਹਮਾਦਿਕ ਸੰਕਾਦਿਕ ਚਾਹੇ ਜੋਗੀ ਜਤੀ ਸਿੱਧ ਹਰ ਆਹੇ ਜਿਸਹਿ ਪ੍ਰਾਪਤ ਸੋ ਹਰ ਗੁਣ ਗਾਏ ਤਾ ਕੀ ਸਰਨ ਜਿਨ ਬਿਸਰਤ ਨਾਹੀ ਵੱਡ ਭਾਗੀ ਹਰ ਸੰਤ ਮਲਾਹੀ ਜਨਮ ਮਰਨ ਤਹਿ ਮੂਲੇ ਨਾਹੀ ਕਰ ਕਿਰਪਾ ਮਿਲ ਪ੍ਰੀਤਮ ਪਿਆਰੇ ਬਿਨੋ ਸੁਨਹੁ ਪ੍ਰਭ ਊਚ ਅਪਾਰੀ ਨਾਨਕ ਮੰਗਤ ਨਾਮ ਆਧਾਰੀ ਰਾਗ ਗੌੜੀ ਪੂਰਬੀ ਮਹੱਲਾ ਪੰਜਵਾਂ ਇਕ ਓੰਕਾਰ ਸਤਗੁਰ ਪ੍ਰਸਾਦ ਕਬਨੋ ਕੋ ਨੁ ਪ੍ਰਾਨ ਪਤ ਮਿਲੋ ਮੇਰੀ ਮਾਈ ਰਹਾਉ ਰੂਪਹੀਨ ਬੁੱਧ ਬਲਹੀਨੀ ਮੋਹਿ ਪਰਦੇਸਨ ਦੂਰ ਤੇ ਆਈ ਨਾਹਿਨ ਦਰਬ ਨਾ ਜੋਬਨ ਮਾਤੀ ਮੋਹਿ ਅਨਾਥ ਕੀ ਕਹੋ ਸੁਮਾਈ ਖੋਜਤ ਖੋਜਤ ਭਈ ਬੈਰਾਗਨ ਪ੍ਰਭ ਦਰਸ਼ਨ ਕਉ ਹਾਂ ਫਿਰ ਤਤਸਾਈ ਦੀਨ ਦਿਆਲ ਕਿਰਪਾਲ ਪ੍ਰਭ ਨਾਨਕ ਸਾਧ ਸੰਗ ਮੇਰੀ ਜਲਨ ਬੁਝਾਈ ਗੋੜੀ ਮਹੱਲਾ ਪੰਜਵਾ ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ ਪਾਈ ਲਗੋ ਮੋਹੇ ਕਰਉ ਬੇਨਤੀ ਕੋਉ ਸੰਤ ਮਿਲੈ ਬੜ ਭਾਗੀ ਰਹਾਉ ਮਨ ਅਰਪੋ ਤਨ ਰਾਖੋ ਆਗੇ ਮਨ ਕੀ ਮਤ ਮੋਹੇ ਸਗਲ त्याਗੀ ਜੋ ਪ੍ਰਭ ਕੀ ਹਰ ਕਥਾ ਸੁਣਾਵੇ ਅਨੰਦਿਨ ਫਿਰੋ ਤਿਸ ਪਿੱਛੇ ਵੈਰਾਗੀ ਪੂਰਬ ਕਰਮ ਅੰਕੁਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ ਮਿਟਿਓ ਅੰਧੇਰ ਮਿਲ ਤਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ ਗੌੜੀ ਮਹੱਲਾ ਪੰਜਵਾਂ ਨਿਕਸਰੇ ਪੰਖੀ ਸਿਮਰ ਹਰ ਪਾਖ ਮਿਲ ਸਾਧੂ ਸਰਨ ਗਾਹ ਪੂਰਨ RAM ਰਤਨ ਹੀ ਹਰੇ ਸੰਗ ਰਾਖ ਰਹਾਉ ਪ੍ਰਮਾ ਕੀ ਕੋਈ ਤ੍ਰਿਸ਼ਨਾ ਰਸ ਪੰਕਜ ਅਤ ਤੀਖਿਣ ਮੋਹ ਕੀ ਫਾਸ ਕਟਮ ਹਾਰ ਜਗਤ ਗੁਰੂ ਗੋਬਿੰਦ ਚਰਨ ਕਮਲ ਤਾ ਕੀ ਕਰਹੁ ਨਿਵਾਸ ਕਰ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ ਦੀਨਾ ਨਾਥ ਸੁਨਹੁ ਅਰਦਾਸ ਕਰ ਗੈ ਲਿਹੁ ਨਾਨਕ ਕੇ ਸੁਆਮੀ ਜੀਉ ਪਿੰਡ ਸਭ ਤੁਮਰੀ ਰਾਸ ਗਉੜੀ ਮਹੱਲਾ 5ਵਾਂ ਹਰ ਪੀਖਨ ਕੋ ਸਿਮਰਤ ਮਨ ਮੇਰਾ ਆਸ ਪਿਆਸੀ ਚਿਤਵੋ ਦਿਨ ਰਾਣੀ ਹੈ ਕੋਈ ਸੰਤ ਮਲਾਵੇ 네ਰਾ ਰਹਾਉ ਸੇਵਾ ਕਰੂੰ ਦਾਸ ਦਸਨ ਕੀ ਅਨਕ ਭਾਂਤ ਤਿਸ ਕਰੂੰ 네ਹੋਰਾ ਤੁਲਾ ਧਾਰ ਤੁਲੇ ਸੁਖ ਸਗਲੇ ਬਿਨ ਹਰ ਦਰਸ ਸਭੋ ਹੀ ਥੋਰਾ ਸੰਤ ਪ੍ਰਸਾਦ ਗਾਏ ਗੁਣ ਸਾਗਰ ਜਨਮ ਜਨਮ ਕੋ ਜਾਤ ਬੋਹੋਰਾ ਆਨ ਦਸੂਖ ਭੇਟ ਤ ਹਰ ਨਾਨਕ ਜਨਮ ਕਿਰਤਾਰਥ ਸਫਲ ਸਵੇਰਾ ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿਨ ਬਿਦ ਮਿਲਾ ਗੁਸਾਈ ਮੇਰੇ ਰਾਮ ਰਾਏ ਕੋਈ ਐਸਾ ਸੰਤ ਸਹਜ ਸੁਖ ਦਾਤਾ ਮੋਹਿ ਮਾਰਗ ਦੇ ਬਤਾਈ ਰਹਾਉ ਅੰਤਰ ਅਲਖ ਨ ਜਾਇ ਲਖਿਆ ਵਿੱਚ ਪੜਦਾ ਹਉ ਮੈਂ ਪਾਈ ਮਾਇਆ 모ਹੀ ਸਭੂ ਜਗ ਸੋਇਆ ਇਹੋ ਭਰਮ ਕਹੋ ਕਿਉਂ ਜਾਈ ਏਕਾ ਸੰਗਤ ਇਕਤ ਗ੍ਰਹਿ ਬਸਤੀ ਮਿਲ ਬਾਤ ਨ ਕਰਤੇ ਭਾਈ ਏਕ ਵਸਤ ਬਿਨ ਪੰਜ ਦੁਹੇਲੀ ਉਹ ਵਸਤ ਅਗੋਚਰ ਠਾਈ ਜਿਸ ਕਾ ਗ੍ਰਹਿ ਤਿੰਨ ਦੀਆ ਤਾਲਾ ਕੁੰਜੀ ਗੁਰ ਸੌ ਪਾਈ ਅਨਕ ਔਪਾਵ ਕਰੇ ਨਹੀਂ ਪਾਵੇ ਬਿਨ ਸਤਗੁਰ ਸਰਨਾਈ ਜਿਨ ਕੇ ਬੰਦਨ ਕਾਟੇ ਸਤਗੁਰ ਤਿਨ ਸਾਧ ਸੰਗਤ ਲਿਬ ਲਾਈ ਪੰਜ ਜਨਾ ਮਿਲ ਮੰਗਲ ਗਾਇਆ ਹਰ ਨਾਨਕ ਭੇਦ ਨਾ ਭਾਈ ਮੇਰੇ RAM ਰਾਏ ਇਨ ਬਿਦ ਮਿਲੈ ਗਸਾਈ ਸਹਜ ਭਇਆ ਭ੍ਰਮ ਖਿਨ ਮਹਨਾਠਾ ਮਿਲ ਜੋਤੀ ਜੋਤ ਸਮਾਈ ਰਹਾਉ ਦੂਜਾ ਗੌੜੀ ਮਹੱਲਾ ਪੰਜਵਾ ਐਸੋਂ ਪਰਚੋ ਪਾਇਓ ਕਰੀ ਕਿਰਪਾ ਦਿਆਲ ਬੀਤਲੇ ਸਤਗੁਰ ਮੁਝਹਿ ਬਤਾਉ ਰਾਹਾ ਜਤ ਕਤ ਦੇਖੋ ਤਤ ਤਤ ਤੁਮਹੀ ਮੋਹਿ ਇਹੋ ਵਿਸਵਾਸ ਹੋਇ ਆਇਓ ਕਹਿ ਪਹਿ ਕਰੋਂ ਅਰਦਾਸ ਬੇਨਤੀ ਜੋ ਸੁਨ ਤੋ ਹੈ ਰਗੁਰਾਇਓ ਲਹਿਓ ਸਹਿਸਾ ਬੰਦਨ ਗੁਰ ਤੋਰੀ ਤਾਂ ਸਦਾ ਸਹਿਜ ਸੁਖ ਪਾਉ ਹੋਣਾ ਸਾ ਸੋਈ ਫਨ ਹੋਸੀ ਸੁਖ ਦੁਖ ਕਹਾ ਦਿਖਾਉ ਖੰਡ ਬ੍ਰਹਮੰਡ ਕਾ ਏ ਕੋਠਾਣਾ ਗੁਰ ਪਰਦਾ ਖੋਲ ਦਿਖਾਉ ਨੌ ਨਿਦ ਨਾਮ ਨਿਧਾਨ ਇਕ ਠਾਈ ਤਉ ਬਾਹਰ ਕਠ ਹੈ ਜਾਉ ਇਕੈ ਕਨਕ ਅਨਕ ਭਾਂਤ ਸਾਜੀ ਬਹੁ ਪ੍ਰਕਾਰ ਰਚਾਇਉ ਕਹੋ ਨਾਨਕ ਪਰਮ ਗੁਰ ਕੋਈ ਹੈ ਿਵ ਤਤੈ ਤਤ ਮਲਾਉ ਗੌੜੀ ਮਹੱਲਾ ਪੰਜਵਾ ਆਉ ਜ ਘਟੈ ਦਿਨ ਸਰੈ ਨਾਰੀ ਮਨ ਗੁਰ ਮਿਲ ਕਾਜ ਸਵਾਰੇ ਰਹਾਉ ਕਰੋ ਬੇਨੰਤੀ ਸੁਨੋ ਮੇਰੇ ਮੀਤਾ ਸੰਤ ਟਹਿਲ ਕੀ 베ਲਾ ਇਹਾਂ ਖਾਤ ਚੱਲੋ ਹਰਲਾਹਾ ਆਗੇ ਬਸਨ ਸੁਹੇਲਾ ਇਹ ਸੰਸਾਰ ਵਿਕਾਰ ਸਹ ਸੇਮਹਿ ਤਰਿਉ ਬ੍ਰਹਮ ਗਿਆਨੀ ਜਿਸਹਿ ਜਗਾਏ ਕੀ ਆਏ ਹਰ ਰਸ ਅਕਥ ਕਥਾ ਤਿਨ ਜਾਨੀ ਜਾਂ ਕੋ ਆਏ ਸੋਈ ਵਿਹਾਜੋ ਹਰ ਗੁਰ ਤੇ ਮਨਹਿ ਬਸੀਰਾ ਨਿਜ ਕਰ ਮਹਿਲ ਪਾਵੋ ਸੁਖ ਸਹਜੇ ਬਹੋਰ ਨਾ ਹੋਇ ਗੋਫੇਰਾ ਅੰਤਰ ਜਾਮੀ ਪੁਰਖ ਬਧਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਇਹੀ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ ਗੌੜੀ